ਦੋਸਤੋ, ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ ਸਾਥਣ ਅਤੇ ਮੂੰਹ ਬੋਲੀ ਬੇਟੀ Honeypreet ਇੰਸਾਂ ਦੀ ਅਸਲੀਅਤ ਅਤੇ ਡੇਰੇ ਵਿੱਚ ਉਸ ਦੀ ਐਂਟਰੀ ਦੀ ਫਿਲਮੀ ਕਹਾਣੀ। Honeypreet ਇੰਸਾਂ, ਜਿਸ ਨੂੰ ਹਰ ਵਕਤ ਗੁਰਮੀਤ ਰਾਮ ਰਹੀਮ ਦੇ ਨਾਲ ਵੇਖਿਆ ਜਾਂਦਾ ਸੀ, ਸ਼ਾਇਦ ਹੀ ਅਜਿਹਾ ਕੋਈ ਮੌਕਾ ਹੋਵੇ ਜਦੋਂ ਹਨੀਪ੍ਰੀਤ ਗੁਰਮੀਤ ਰਾਮ ਰਹੀਮ ਦੇ ਨਾਲ ਨਾ ਬੈਠੀ ਹੋਵੇ। ਜਿੱਥੇ ਵੀ ਡੇਰਾ ਮੁਖੀ ਜਾਂਦਾ ਸੀ, ਹਨੀਪ੍ਰੀਤ ਉਸ ਦੇ ਨਾਲ ਜਾਂਦੀ। ਇੱਥੋਂ ਤੱਕ ਕਿ ਗੁਰਮੀਤ ਰਾਮ ਰਹੀਮ ਦੀ ਗੱਡੀ ਦੇ ਵਿੱਚ ਸਿਰਫ ਇੱਕੋ ਸ਼ਖਸ ਨੂੰ ਬੈਠਣ ਦੀ ਇਜਾਜ਼ਤ ਹੁੰਦੀ ਸੀ, ਉਹ ਸੀ ਇਕੱਲੀ ਹਨੀਪ੍ਰੀਤ। ਬਹੁਤ ਸਾਰੀਆਂ ਇੰਟਰਵਿਊ ਵਿੱਚ ਰਾਮ ਰਹੀਮ ਹਨੀਪ੍ਰੀਤ ਬਾਰੇ ਕਹਿੰਦਾ ਏ ਕਿ ਇਹ ਮੇਰੀ ਬੇਟੀ ਹੋਣ ਕਰਕੇ ਮੇਰੇ ਨਾਲ ਰਹਿੰਦੀ ਹੈ ਤੇ ਇਹ ਮੇਰੀ ਸਿਹਤ ਦਾ ਖਿਆਲ ਰੱਖਦੀ। ਪਰ ਗੁਰਮੀਤ ਰਾਮ ਰਹੀਮ ਨਾਲ ਹਨੀਪ੍ਰੀਤ ਦਾ ਮੇਲ ਮਿਲਾਪ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ। ਹਨੀਪ੍ਰੀਤ ਨਾਲ ਸੰਬੰਧ ਬਣਨ ਤੋਂ ਬਾਅਦ ਹੀ ਡੇਰਾ ਮੁਖੀ ਫਿਲਮਾਂ ਗਾਣਿਆਂ ਵਾਲੇ ਪਾਸੇ ਹੋ ਤੁਰਿਆ ਸੀ। ਗੁਰਮੀਤ ਰਾਮ ਰਹੀਮ ਜੋ ਪਹਿਲਾਂ ਦੁਨੀਆ ਵਾਸਤੇ ਇੱਕ ਅਧਿਆਤਮਿਕ ਗੁਰੂ ਹੁੰਦਾ, ਪਰ ਹਨੀਪ੍ਰੀਤ ਵੱਲੋਂ ਉਸ ਨੂੰ ਰੌਕਸਟਾਰ ਬਾਬਾ ਬਣਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਸ ਬਾਬੇ ਨੇ ਹਿੰਦੀ, ਪੰਜਾਬੀ, ਅੰਗਰੇਜ਼ੀ ਵਿੱਚ ਗਾਣੇ ਗਾਏ, ਕਈ ਸਾਰੀਆਂ ਫਿਲਮਾਂ ਬਣਾਈਆਂ। ਇੱਥੋਂ ਤੱਕ ਕਿ ਰਾਮ ਰਹੀਮ ਦੀਆਂ ਸਾਰੀਆਂ ਫਿਲਮਾਂ ਵਿੱਚ ਮੇਨ ਹੀਰੋਇਨ ਹਨੀਪ੍ਰੀਤ ਹੀ ਹੁੰਦੀ ਸੀ। ਜਦੋਂ ਸਾਧਵੀਆਂ ਨਾਲ ਬਲਾਤਕਾਰ ਮਾਮਲੇ ਵਿੱਚ ਸਿਰਸਾ ਡੇਰਾ ਮੁਖੀ ਨੂੰ ਪੰਚਕੂਲਾ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ, ਤਾਂ ਹਨੀਪ੍ਰੀਤ ਉਦੋਂ ਵੀ ਬਾਬੇ ਦੇ ਨਾਲ ਸਾਏ ਵਾਂਗ ਰਹੀ, ਪਰ ਉੱਥੇ ਹਿੰਸਾ ਭੜਕਣ ਦੇ ਮਾਮਲੇ ਵਿੱਚ ਨਾਮਜ਼ਦ ਹੋਣ ਤੋਂ ਬਾਅਦ ਉਹ ਫਰਾਰ ਹੋ ਜਾਂਦੀ। ਬਾਅਦ ਵਿੱਚ ਉਸ ਦੀ ਗ੍ਰਿਫਤਾਰੀ ਹੁੰਦੀ ਤੇ ਫਿਰ ਉਹ ਜ਼ਮਾਨਤ ਤੇ ਰਿਹਾਅ ਹੁੰਦੀ ਹੈ। ਉਦੋਂ ਤੋਂ ਲੈ ਕੇ ਅੱਜ ਤੱਕ ਬਹੁਤ ਸਾਰੇ ਲੋਕ, ਇੱਥੋਂ ਤੱਕ ਕਿ ਸਿਰਸਾ ਡੇਰਿਆਂ ਦੇ ਸ਼ਰਧਾਲੂ ਹਨੀਪ੍ਰੀਤ ਨੂੰ ਗੁਰਮੀਤ ਰਾਮ ਰਹੀਮ ਦੀ ਉੱਤਰਾਧਿਕਾਰੀ ਦੇ ਰੂਪ ਵਿੱਚ ਦੇਖਦੇ ਹਨ ਕਿ ਰਾਮ ਰਹੀਮ ਤੋਂ ਬਾਅਦ ਹਨੀਪ੍ਰੀਤ ਹੀ ਡੇਰੇ ਦੀ ਮੁਖੀ ਬਣੇਗੀ। ਪਰ ਇਹ ਹਨੀਪ੍ਰੀਤ ਹੈ ਕੌਣ? ਕੀ ਹੈ ਇਸ ਦਾ ਪਰਿਵਾਰਕ ਪਿਛੋਕੜ? ਕਿਵੇਂ ਇਹ ਐਡੇ ਵੱਡੇ ਡੇਰੇ ਦੇ ਮੁਖੀ ਦੇ ਇੰਨਾ ਕਰੀਬ ਹੋ ਜਾਂਦੀ ਕਿ ਉਸ ਦਾ ਸਾਇਆ ਬਣ ਕੇ ਨਾਲ ਰਹਿਣ ਲੱਗ ਪਈ? ਹਨੀਪ੍ਰੀਤ ਕੋਲ ਐਸਾ ਕੀ ਜਾਦੂ ਸੀ ਕਿ ਉਸਨੇ ਇੱਕ ਅਧਿਆਤਮਿਕ ਗੁਰੂ ਕਹਾਉਣ ਵਾਲੇ ਨੂੰ ਫਿਲਮਾਂ ਗਾਣਿਆਂ ਵਾਲੇ ਪਾਸੇ ਤੋਰ ਦਿੱਤਾ? ਕਿਉਂ ਰਾਮ ਰਹੀਮ ਹਨੀਪ੍ਰੀਤ ਦੀ ਕਿਸੇ ਗੱਲ ਨੂੰ ਨਾ ਨਹੀਂ ਸੀ ਕਹਿੰਦਾ? ਦੋਸਤੋ, ਹਨੀਪ੍ਰੀਤ ਦੀ ਅਸਲੀਅਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਉਸ ਦੀ ਸਿਰਸੇ ਡੇਰੇ ਵਿੱਚ ਐਂਟਰੀ ਅਤੇ ਬਾਬੇ ਨੂੰ ਆਪਣਾ ਦੀਵਾਨਾ ਬਣਾਉਣ ਦੀ ਫਿਲਮੀ ਕਹਾਣੀ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਵੇਲੇ ਅਦਾਲਤ ਵੱਲੋਂ ਗੁਰਮੀਤ ਰਾਮ ਰਹੀਮ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਤਾਂ ਉਸ ਵਕਤ ਵੀ ਹਨੀਪ੍ਰੀਤ ਵੱਲੋਂ ਡੇਰਾ ਮੁਖੀ ਦੇ ਨਾਲ ਜੇਲ੍ਹ ਵਿੱਚ ਹੀ ਰਹਿਣ ਵਾਸਤੇ ਬੜੀ ਜੱਦੋ-ਜਹਿਦ ਕੀਤੀ ਜਾਂਦੀ, ਪਰ ਉਸ ਦੀ ਮਾੜੀ ਕਿਸਮਤ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਉਸ ਦੀ ਇਹ ਮੰਗ ਠੁਕਰਾ ਦਿੱਤੀ ਗਈ ਸੀ। ਹੁਣ ਜਰਾ ਆਪਾਂ ਹਨੀਪ੍ਰੀਤ ਦੇ ਥੋੜ੍ਹਾ ਪਿਛੋਕੜ ਉੱਤੇ ਝਾਤ ਮਾਰਦੇ ਹਾਂ। ਦੋਸਤੋ, ਹਨੀਪ੍ਰੀਤ ਦਾ ਅਸਲੀ ਨਾਮ ਪ੍ਰਿਯੰਕਾ ਤਨੇਜਾ ਹੈ ਤੇ ਇਸ ਦਾ ਜਨਮ ਸਾਲ ਉੱਨੀ ਸੌ ਅੱਸੀ ਦੇ ਵਿੱਚ ਹੁੰਦਾ। ਇਸ ਹਨੀਪ੍ਰੀਤ ਉਰਫ ਪ੍ਰਿਯੰਕਾ ਤਨੇਜਾ ਦੇ ਅਸਲੀ ਪਿਤਾ ਦਾ ਨਾਮ ਰਾਮਾਨਾਥ ਤਨੇਜਾ ਅਤੇ ਮਾਂ ਦਾ ਨਾਮ ਆਸ਼ਾ ਤਨੇਜਾ ਦੱਸਿਆ ਜਾਂਦਾ। ਇਹ ਪੂਰਾ ਪਰਿਵਾਰ ਹਰਿਆਣੇ ਦੇ ਫਤਿਹਾਬਾਦ ਵਿੱਚ ਰਹਿੰਦਾ ਹੁੰਦਾ ਸੀ। ਇੱਥੇ ਫਤਿਹਾਬਾਦ ਵਿੱਚ ਹੀ Honeypreet ਦੇ ਪਿਤਾ ਰਾਮਾਨਾਥ ਤਨੇਜਾ ਵੱਲੋਂ ਟਾਇਰਾਂ ਦੀ ਇੱਕ ਛੋਟੀ ਜਿਹੀ ਦੁਕਾਨ ਕਿਸੇ ਵੇਲਿਆਂ ਵਿੱਚ ਪਾਈ ਹੁੰਦੀ ਸੀ। ਪਰਿਵਾਰ ਵਿੱਚ ਉਸਦਾ ਇੱਕ ਭਰਾ ਅਤੇ ਇੱਕ ਛੋਟੀ ਭੈਣ ਵੀ ਸਨ। ਇਹ ਤਨੇਜਾ ਪਰਿਵਾਰ ਠੀਕ ਠਾਕ ਤਰੀਕੇ ਦੇ ਨਾਲ ਆਪਣਾ ਘਰ-ਬਾਰ ਚਲਾ ਰਿਹਾ ਹੁੰਦਾ ਏ। ਇਸੇ ਦੌਰਾਨ Honeypreet ਦਾ ਦਾਦਾ ਸਭ ਤੋਂ ਪਹਿਲਾਂ ਕਿਵੇਂ ਨਾ ਕਿਵੇਂ ਸਿਰਸੇ ਡੇਰੇ ਵਿੱਚ ਜਾਣਾ ਸ਼ੁਰੂ ਕਰਦਾ। ਹੌਲੀ-ਹੌਲੀ ਸਾਰਾ ਪਰਿਵਾਰ ਡੇਰੇ ਵਿੱਚ ਆਉਣ ਜਾਣ ਲੱਗਾ ਤੇ ਇਹ ਡੇਰਾ ਮੁਖੀ ਦੇ ਇੰਨੇ ਪੱਕੇ ਭਗਤ ਬਣ ਜਾਂਦੇ ਹਨ ਕਿ Honeypreet ਦਾ ਪਿਤਾ ਆਪਣਾ ਸਾਰਾ ਘਰ-ਬਾਰ ਵੇਚ ਕੇ ਪਰਿਵਾਰ ਸਮੇਤ ਸਿਰਸੇ ਡੇਰੇ ਵਿੱਚ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ ਏ। ਇੱਥੇ ਸਿਰਸੇ ਡੇਰੇ ਵਿੱਚ ਉਹਨਾਂ ਦੀ ਇੱਕ ਹੋਰ ਰਹਿ ਰਹੇ ਮਹਿੰਦਰਪਾਲ ਗੁਪਤਾ ਦੇ ਪਰਿਵਾਰ ਨਾਲ ਜਾਣ ਪਛਾਣ ਹੁੰਦੀ ਹੈ। ਇਹ ਮਹਿੰਦਰਪਾਲ ਗੁਪਤਾ ਦਾ ਪਰਿਵਾਰ ਵੀ ਇਹਨਾਂ ਦੀ ਤਰ੍ਹਾਂ ਪੱਕੇ ਤੌਰ ਤੇ ਡੇਰੇ ਵਿੱਚ ਰਹਿ ਰਿਹਾ ਹੁੰਦਾ ਏ। ਦੋਹਾਂ ਪਰਿਵਾਰਾਂ ਵਿੱਚ ਨਜ਼ਦੀਕੀਆਂ ਵੱਧਦੀਆਂ ਤਾਂ ਸਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਤਨੇਜਾ ਪਰਿਵਾਰ ਆਪਣੀ ਧੀ ਪ੍ਰਿਯੰਕਾ ਭਾਵ Honeypreet ਦਾ ਵਿਆਹ ਗੁਪਤਾ ਪਰਿਵਾਰ ਦੇ ਲੜਕੇ ਵਿਸ਼ਵਾਸ ਗੁਪਤਾ ਨਾਲ ਕਰ ਦਿੰਦਾ ਏ। ਵਿਸ਼ਵਾਸ ਗੁਪਤਾ ਅਤੇ Honeypreet ਦਾ ਵਿਆਹ ਉਹਨਾਂ ਦੇ ਲਾਵਾਂ ਫੇਰੇ ਡੇਰੇ ਵਿੱਚ ਗੁਰਮੀਤ ਰਾਮ ਰਹੀਮ ਨੇ ਆਪਣੇ ਹੱਥੀਂ ਕਰਵਾਏ ਸਨ। ਵਿਆਹ ਤੋਂ ਬਾਅਦ Honeypreet ਆਪਣੇ ਘਰ ਵਾਲੇ ਨਾਲ ਵੱਖਰੇ ਤੌਰ ਤੇ ਡੇਰੇ ਵਿੱਚ ਹੀ ਰਹਿਣਾ ਸ਼ੁਰੂ ਕਰ ਦਿੰਦੀ ਹੈ। ਸਮਾਂ ਥੋੜ੍ਹਾ ਅੱਗੇ ਬੀਤਦਾ, ਪਰ ਕੁਝ ਚਿਰ ਬਾਅਦ ਹੀ ਪਤੀ ਪਤਨੀ ਦੋਹਾਂ ਵਿੱਚ ਘਰੇਲੂ ਕਲੇਸ਼ ਸ਼ੁਰੂ ਹੋ ਜਾਂਦਾ ਏ। ਇਸ ਘਰੇਲੂ ਕਲੇਸ਼ ਦੀ ਜੋ ਜੜ੍ਹ ਪਤੀ ਵਿਸ਼ਵਾਸ ਗੁਪਤਾ ਨੇ ਦੱਸੀ ਸੀ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਵਿਸ਼ਵਾਸ ਗੁਪਤਾ ਮੁਤਾਬਕ Honeypreet ਭਾਵੇਂ ਵਿਆਹੀ ਉਸ ਨਾਲ ਗਈ ਸੀ, ਪਰ ਉਸ ਦਾ ਜ਼ਿਆਦਾ ਸਮਾਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਕੋਲ ਹੀ ਗੁਜ਼ਰਦਾ ਸੀ। ਨਵਾਂ-ਨਵਾਂ ਵਿਆਹ ਹੋਣ ਦੇ ਬਾਵਜੂਦ Honeypreet ਬਿਨਾਂ ਆਪਣੇ ਪਤੀ ਦੀ ਪਰਵਾਹ ਕੀਤੇ ਗੁਰਮੀਤ ਰਾਮ ਰਹੀਮ ਕੋਲ ਹੀ ਰਹਿੰਦੀ ਰਹੀ। ਇਸੇ ਗੱਲ ਦਾ ਪਤੀ ਵੱਲੋਂ ਇਤਰਾਜ਼ ਜਤਾਇਆ ਜਾਂਦਾ ਹੈ। ਜਦੋਂ ਗੱਲ ਕਾਫੀ ਵੱਧ ਜਾਂਦੀ ਹੈ ਤਾਂ ਇੱਕ ਦਿਨ ਫਿਰ ਸੁਲ੍ਹਾ ਸਫਾਈ ਵਾਸਤੇ Honeypreet ਦਾ ਪੇਕਾ ਅਤੇ ਸਹੁਰਾ ਦੋਵੇਂ ਪਰਿਵਾਰ ਰਾਮ ਰਹੀਮ ਕੋਲ ਇਕੱਠੇ ਹੁੰਦੇ ਹਨ। ਇੱਥੇ ਸਭ ਦੇ ਸਾਹਮਣੇ ਵੀ ਵਿਸ਼ਵਾਸ ਗੁਪਤਾ ਆਰੋਪ ਲਗਾਉਂਦਾ ਕਿ Honeypreet ਮੇਰੀ ਪਤਨੀ ਹੋਣ ਦੇ ਬਾਵਜੂਦ ਸਾਰਾ ਸਮਾਂ ਬਾਬੇ ਕੋਲ ਹੀ ਰਹਿੰਦੀ ਹੈ, ਜਦ ਕਿ ਸਾਹਮਣੇ ਰਾਮ ਰਹੀਮ ਵੀ ਬੈਠਾ ਹੁੰਦਾ, ਜੋ Honeypreet ਦੇ ਬਚਾਅ ਵਿੱਚ ਕਹਿੰਦਾ ਹੈ ਕਿ Honeypreet ਤਾਂ ਮੇਰੀ ਮੂੰਹ ਬੋਲੀ ਬੇਟੀ ਹੈ, ਜਿਸ ਕਰਕੇ ਇਹ ਮੇਰੀ ਸੇਵਾ ਸੰਭਾਲ ਕਰਦੀ ਹੈ ਤੇ ਮੇਰੀ ਸਿਹਤ ਦਾ ਖਿਆਲ ਰੱਖਦੀ ਹੈ। ਡੇਰਾ ਮੁਖੀ ਦਾ ਇਹ ਜਵਾਬ ਸੁਣ ਕੇ Honeypreet ਦਾ ਸਹੁਰਾ ਪਰਿਵਾਰ ਚੁੱਪਚਾਪ ਉੱਥੋਂ ਚਲਿਆ ਜਾਂਦਾ ਹੈ। ਪਰ ਇਸ ਦਿਨ ਤੋਂ ਬਾਅਦ Honeypreet ਕਦੇ ਵੀ ਫਿਰ ਆਪਣੇ ਸਹੁਰੇ ਪਰਿਵਾਰ ਕੋਲ ਨਹੀਂ ਗਈ। ਹੁਣ ਉਸਨੇ ਡੇਰਾ ਮੁਖੀ ਦੇ ਨਾਲ ਹੀ ਰਹਿਣਾ ਸ਼ੁਰੂ ਕਰ ਦਿੱਤਾ ਕਿ ਪਿਤਾ ਜੀ ਨੇ ਮੈਨੂੰ ਤਾਂ ਆਪਣੀ ਬੇਟੀ ਬਣਾ ਲਿਆ ਏ। ਹੁਣ ਡੇਰੇ ਵਿੱਚ Honeypreet ਦੀ ਬਰਾਬਰੀ ਰਾਮ ਰਹੀਮ ਦੀਆਂ ਸਕੀਆਂ ਬੇਟੀਆਂ ਨਾਲ ਹੋਣ ਲੱਗੀ ਸੀ। ਹਰ ਕੋਈ ਡੇਰੇ ਵਿੱਚ ਉਸ ਦਾ ਮਾਣ ਸਤਿਕਾਰ ਕਰਦਾ, ਇੱਥੋਂ ਤੱਕ ਕਿ ਮੂੰਹ ਬੋਲੀ ਬੇਟੀ ਹੋਣ ਤੇ Honeypreet ਨੂੰ ਗਨਮੈਨ ਤੱਕ ਮਿਲ ਜਾਂਦੇ ਹਨ। ਹੁਣ ਫਿਰ ਉਸਨੇ ਆਪਣੇ ਪਤੀ ਕੋਲ ਕਰਨ ਵੀ ਕੀ ਜਾਣਾ ਸੀ। ਮਜਬੂਰੀ ਵਸ ਵਿਸ਼ਵਾਸ ਗੁਪਤਾ Honeypreet ਤੋਂ ਤਲਾਕ ਲੈ ਲੈਂਦਾ ਏ ਪਰ ਤਲਾਕ ਵਾਸਤੇ ਵੀ ਵਿਸ਼ਵਾਸ ਗੁਪਤਾ ਤੇ ਝੂਠੇ ਦਾਜ ਦਹੇਜ ਦੇ ਪਰਚੇ ਪਾ ਕੇ ਉਸ ਨੂੰ ਜਲੀਲ ਕਰਕੇ ਮਜਬੂਰ ਕੀਤਾ ਜਾਂਦਾ। ਦੂਜੇ ਪਾਸੇ ਹਨੀਪ੍ਰੀਤ ਜਦੋਂ ਹਰ ਵਕਤ ਹੁਣ ਗੁਰਮੀਤ ਰਾਮ ਰਹੀਮ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਤਾਂ ਉਸ ਦੀਆਂ ਨਜ਼ਦੀਕੀਆਂ ਹੋਰ ਵੀ ਵੱਧ ਜਾਂਦੀਆਂ ਹਨ। ਜੋ ਜੋ ਉਹ ਕਹਿੰਦੀ ਗਈ, ਉਹੀ ਉਹੀ ਹੀ ਡੇਰਾ ਮੁਖੀ ਕਰਦਾ ਗਿਆ। ਗੁਰਮੀਤ ਰਾਮ ਰਹੀਮ ਨੂੰ ਫਿਲਮਾਂ ਬਣਾਉਣ ਵਾਸਤੇ ਪ੍ਰੇਰਿਤ ਕਰਨ ਵਾਲੀ ਵੀ ਹਨੀਪ੍ਰੀਤ ਹੀ ਸੀ, ਕਿਉਂਕਿ ਹਨੀਪ੍ਰੀਤ ਦਾ ਆਪਣਾ ਫਿਲਮਾਂ ਵਿੱਚ ਕੰਮ ਕਰਨ ਦਾ ਬਚਪਨ ਤੋਂ ਸੁਪਨਾ ਹੁੰਦਾ ਹੈ, ਜੋ ਉਸਨੇ ਗੁਰਮੀਤ ਰਾਮ ਰਹੀਮ ਦੇ ਰਾਹੀਂ ਪੂਰਾ ਕੀਤਾ। ਸਾਲ ਅੱਗੇ ਗੁਜ਼ਰਦੇ ਹਨ। ਹੁਣ ਅਦਾਲਤ ਵੱਲੋਂ ਗੁਰਮੀਤ ਰਾਮ ਰਹੀਮ ਤੇ ਸਾਧਵੀਆਂ ਦੇ ਨਾਲ ਬਲਾਤਕਾਰ ਮਾਮਲੇ ਵਿੱਚ ਸ਼ਿਕੰਜਾ ਕੱਸਿਆ ਜਾ ਰਿਹਾ ਸੀ। ਇੱਥੇ ਹਨੀਪ੍ਰੀਤ ਦੀ ਸਲਾਹ ਦੇ ਨਾਲ ਹੀ ਡੇਰਾ ਮੁਖੀ ਵੱਲੋਂ ਦੇਸ਼ ਭਗਤੀ ਅਤੇ ਲੋਕ ਸੇਵਾ ਦੇ ਨਾਂ ਹੇਠ ਫਿਲਮਾਂ ਰਾਹੀਂ ਆਪਣਾ ਪ੍ਰਚਾਰ ਕਰਵਾਇਆ ਜਾਂਦਾ ਕਿ ਆਮ ਲੋਕਾਂ ਵਿੱਚ ਉਸਦੇ ਇੱਕ ਚੰਗੇ ਇਨਸਾਨ ਦੀ ਛਵੀ ਬਣ ਸਕੇ, ਨਾ ਕਿ ਇੱਕ ਕਾਤਲ ਅਤੇ ਬਲਾਤਕਾਰੀ ਦੀ ਛਵੀ। ਖੂਨਦਾਨ ਕੈਂਪ ਲਗਾਉਣੇ, ਸਫਾਈ ਅਭਿਆਨ ਚਲਾਉਣੇ, ਰੁੱਖ ਲਗਾਉਣੇ, ਇਹ ਸਾਰਾ ਕੁਝ ਹਨੀਪ੍ਰੀਤ ਵੱਲੋਂ ਹੀ ਪਲਾਨ ਕੀਤਾ ਜਾਂਦਾ ਸੀ। ਰਾਮ ਰਹੀਮ ਦੀਆਂ ਸਾਰੀਆਂ ਫਿਲਮਾਂ ਵਿੱਚ ਵੀ ਇਕੱਲੀ ਹਨੀਪ੍ਰੀਤ ਹੀ ਹੀਰੋਇਨ ਹੁੰਦੀ ਸੀ। ਰਾਮ ਰਹੀਮ ਨਾਲ ਬਣੀਆਂ ਇਹਨਾਂ ਨਜ਼ਦੀਕੀਆਂ ਕਾਰਨ ਹਨੀਪ੍ਰੀਤ ਦਾ ਰੁਤਬਾ ਸਿਰਸੇ ਡੇਰੇ ਵਿੱਚ ਇੰਨਾ ਵੱਧ ਜਾਂਦਾ ਕਿ ਹੁਣ ਉਸ ਦੀ ਡੇਰੇ ਦੇ ਰਾਜਨੀਤਿਕ ਕੰਮਾਂ ਸਮੇਤ ਸਾਰੇ ਕਾਰੋਬਾਰ ਵਿੱਚ ਸਿੱਧੀ ਦਖਲਅੰਦਾਜ਼ੀ ਹੋ ਚੁੱਕੀ ਸੀ। ਜਦੋਂ ਬਲਾਤਕਾਰ ਮਾਮਲੇ ਵਿੱਚ ਅਦਾਲਤ ਵੱਲੋਂ ਡੇਰਾ ਮੁਖੀ ਨੂੰ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਦੋਂ ਹਨੀਪ੍ਰੀਤ ਉੱਤੇ ਵੀ ਕਈ ਸੰਗੀਨ ਆਰੋਪ ਲੱਗੇ ਸਨ। ਡੇਰੇ ਵਿੱਚ ਰਹਿੰਦੇ ਵੀ ਬਹੁਤ ਸਾਰੇ ਲੋਕ ਸਾਹਮਣੇ ਆਏ ਸਨ ਕਿ ਹਨੀਪ੍ਰੀਤ ਡੇਰੇ ਵਿੱਚ ਰਹਿੰਦੀਆਂ ਕੁੜੀਆਂ ਨੂੰ ਗੁਫਾ ਵਿੱਚ ਲੈ ਕੇ ਜਾਂਦੀ ਰਹੀ ਹੈ। ਇਸ ਤੋਂ ਇਲਾਵਾ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਪਲੈਨਿੰਗ ਵਿੱਚ ਹਨੀਪ੍ਰੀਤ ਦੇ ਸ਼ਾਮਲ ਹੋਣ ਦੀ ਗੱਲ ਕਹੀ ਗਈ ਸੀ। ਉਦੋਂ ਹਨੀਪ੍ਰੀਤ ਦਾ ਅਸਲੀ ਪਤੀ ਵਿਸ਼ਵਾਸ ਗੁਪਤਾ ਵੀ ਮੀਡੀਆ ਸਾਹਮਣੇ ਆਉਂਦਾ ਤੇ ਦਾਅਵੇ ਕਰਦਾ ਹੈ ਕਿ ਉਸਨੇ ਆਪਣੀਆਂ ਅੱਖਾਂ ਦੇ ਸਾਹਮਣੇ ਹਨੀਪ੍ਰੀਤ ਅਤੇ ਡੇਰਾ ਮੁਖੀ ਨੂੰ ਗਲਤ ਹਾਲਾਤਾਂ ਦੇ ਵਿੱਚ ਵੇਖਿਆ, ਇਸੇ ਕਰਕੇ ਹੀ ਉਸਨੇ ਤਲਾਕ ਲਿਆ। ਡੇਰਾ ਮੁਖੀ ਦੇ ਜੇਲ੍ਹ ਜਾਣ ਤੋਂ ਬਾਅਦ ਵੀ ਹਨੀਪ੍ਰੀਤ ਵੱਲੋਂ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ ਕਿ ਉਸ ਨੂੰ ਵੀ ਬਾਬੇ ਦੇ ਨਾਲ ਹੀ ਜੇਲ੍ਹ ਵਿੱਚ ਭੇਜਿਆ ਜਾਵੇ। ਹਨੀਪ੍ਰੀਤ ਵੱਲੋਂ ਤਰਕ ਦਿੱਤੇ ਗਏ ਕਿ ਬਾਬਾ ਮੇਰੇ ਤੋਂ ਬਿਨਾਂ ਇਕੱਲਾ ਕਦੇ ਵੀ ਨਹੀਂ ਰਿਹਾ, ਪਰ ਜੇਲ੍ਹ ਪ੍ਰਸ਼ਾਸਨ ਵੱਲੋਂ ਹਨੀਪ੍ਰੀਤ ਦੀ ਇਹ ਮੰਗ ਰੱਦ ਕਰ ਦਿੱਤੀ ਗਈ ਸੀ। ਇਸ ਘਟਨਾ ਵੇਲੇ ਹਨੀਪ੍ਰੀਤ ਨੂੰ ਵੀ ਪੰਚਕੂਲਾ ਹਿੰਸਾ ਮਾਮਲੇ ਵਿੱਚ ਨਾਮਜ਼ਦ ਕੀਤਾ ਜਾਂਦਾ ਹੈ, ਜਿਸ ਕਾਰਨ ਉਹ ਲੰਮਾ ਸਮਾਂ ਪੁਲਿਸ ਤੋਂ ਭਗੌੜੀ ਰਹੀ। ਬਾਅਦ ਵਿੱਚ ਗ੍ਰਿਫਤਾਰ ਹੋਣ ਮਗਰੋਂ ਜ਼ਮਾਨਤ ਤੇ ਰਿਹਾਅ ਹੋ ਕੇ ਬਾਹਰ ਆਈ ਸੀ। ਹਨੀਪ੍ਰੀਤ ਅੱਜਕੱਲ੍ਹ ਵੀ ਸਿਰਸੇ ਡੇਰੇ ਵਿੱਚ ਹੀ ਰਹਿ ਰਹੀ ਹੈ। ਹੁਣ ਜਦੋਂ ਵੀ ਰਾਮ ਰਹੀਮ ਪਰੋਲ ਤੇ ਬਾਹਰ ਆਉਂਦਾ ਤਾਂ ਡੇਰੇ ਵਿੱਚ ਹਨੀਪ੍ਰੀਤ ਨੂੰ ਗੁਰਮੀਤ ਰਾਮ ਰਹੀਮ ਨਾਲ ਦੇਖਿਆ ਜਾ ਸਕਦਾ ਹੈ। ਕਿਹਾ ਜਾਂਦਾ ਹੈ ਕਿ ਹਨੀਪ੍ਰੀਤ ਵੱਲੋਂ ਡੇਰਾ ਮੁਖੀ ਨੂੰ ਕਹਿ ਕੇ ਆਪਣੇ ਭਰਾ ਨੂੰ ਵੀ ਫਿਲਮਾਂ ਵਿੱਚ ਕੰਮ ਦਿਵਾਇਆ ਗਿਆ ਸੀ।
ਅੱਜ ਕੱਲ੍ਹ Honeypreet ਦਾ ਪੂਰਾ ਪਰਿਵਾਰ ਵੀ ਡੇਰੇ ਸਿਰਸੇ ਵਿੱਚ ਹੀ ਰਹਿੰਦਾ ਏ ਤੇ ਉਹਨਾਂ ਨੂੰ ਡੇਰਾ ਮੁਖੀ ਦੇ ਸ਼ਾਹੀ ਪਰਿਵਾਰ ਜਿੰਨੀਆਂ ਹੀ ਸਹੂਲਤਾਂ ਮਿਲ ਰਹੀਆਂ। ਸੋ ਦੋਸਤੋ, ਇਹ ਸੀ ਸਾਰੀ ਅਸਲ ਕਹਾਣੀ ਗੁਰਮੀਤ ਰਾਮ ਰਹੀਮ ਦੀ ਮੂੰਹ ਬੋਲੀ ਬੇਟੀ ਕਹੀ ਜਾਂਦੀ Honeypreet ਇੰਸਾਂ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।